ਜ਼ਿਲ੍ਹਾ ਸਿਹਤ ਅਫਸਰ ਵੱਲੋਂ ਹੁਸ਼ਿਆਰਪੁਰ ਵਾਸੀਆਂ ਨੂੰ ਵਧੀਆ ਤੇ ਮਿਆਰੀ ਖਾਣਯੋਗ ਵਸਤੂਆਂ ਮੁਹੱਈਆ ਕਰਵਾਉਣ ਨੂੰ ਯਕੀਨੀ ਬਣਾਉਣ ਦੀ ਸ਼ੁਰੂ ਕੀਤੀ ਮੁਹਿੰਮ ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਨੇ ਆਪਣੀ ਟੀਮ ਨਾਲ ਪਿੰਡ ਢੱਡੇ ਫਤਿਹ ਸਿੰਘ ਦਸੂੜਕਾ ਵਿਖੇ ਇੱਕ ਵਿਅਕਤੀ ਲਖਵੀਰ ਸਿੰਘ ਦੇ ਘਰੋਂ ਗੁੜ ਬਣਾਉਣ ਲਈ ਵਰਤੀ ਜਾਣ ਵਾਲੀ ਸ਼ੱਕੀ ਖੰਡ ਭਾਰੀ ਮਾਤਰਾ ਵਿੱਚ ਬਰਾਮਦ ਕੀਤੀ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਦੀ ਮਦਦ ਨਾਲ ਇਸ ਛਾਪੇਮਾਰੀ ਦੌਰਾਨ ਟੀਮ ਨੇ 320 ਬੋਰੇ, ਜਿਨ੍ਹਾਂ ਵਿੱਚ ਕਰੀਬ 160 ਕੁਇੰਟਲ ਨਾ ਖਾਣਯੋਗ ਸ਼ੱਕੀ ਖੰਡ ਬਰਾਮਦ ਕਰਕੇ ਖੰਡ ਅਤੇ ਸ਼ੱਕਰ ਦੇ ਸੈਂਪਲ ਜਾਂਚ ਲਈ ਭੇਜੇ ਗਏ ਨੇ ਤੇ ਅਗਰ ਰਿਪੋਰਟ 'ਚ ਇਹ ਸੈਂਪਲ ਫੇਲ ਆਉਂਦੇ ਹਨ ਤਾਂ ਖੰਡ ਨੂੰ ਨਸ਼ਟ ਕੀਤਾ ਜਾਵੇਗਾ। ਇਸ ਦੌਰਾਨ ਉਹਨਾਂ ਨਾਲ ਥਾਣਾ ਹਰਿਆਣਾ ਦੇ ਐਸਐਚਓ ਜਸਵੰਤ ਸਿੰਘ ਵੀ ਆਪਣੀ ਟੀਮ ਨਾਲ ਮੌਜੂਦ ਸਨ।
ਮੈਨੂੰ ਇਨਫੋਰਮੇਸ਼ਨ ਮਿਲੀ ਸੀ ਵੀ 320 ਬੋਰੀਆਂ ਦਾ ਟਰੱਕ ਇੱਕ ਭਰਿਆ, ਜਿਹੜੇ ਕਿ ਬੇਲਣਿਆਂ ਦੇ ਵਿੱਚ ਗੁੜ ਦੇ ਵਿੱਚ ਖੰਡ ਪੈਣੀ ਸੀ। ਉਹ ਇੱਥੇ ਢੱਡੇ ਫਤਿਹ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ ਵੀ ਇਹਦੇ ਘਰ ਉਤਰ ਰਹੀ ਆ। ਮੈਂ ਇੱਥੇ ਮੌਕੇ ਤੇ ਆਇਆ, ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਛ ਬੈਗ ਉਤਰੇ ਸੀ, ਕੁਛ ਹਾਲੇ ਉਤਾਰਨ ਵਾਲੇ ਸੀਗੇ। ਮੈਂ ਲਖਵੀਰ ਸਿੰਘ ਨੂੰ, ਜਿਹਨੇ ਦੁਕਾਨ ਕਿਰਾਏ ਤੇ ਦਿੱਤੀ ਆ, ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ, ਤੇ ਉਹਨਾਂ ਦੱਸਿਆ ਵੀ ਇੱਥੇ ਬੇਲਣੇ ਵਾਲਿਆਂ ਦੀ ਹੈਗੀ ਆ, ਉਹਨਾਂ ਨੇ ਮੇਰੇ ਤੋਂ ਕਿਰਾਏ ਤੇ ਇਹ ਦੁਕਾਨ ਲਈ ਆ, ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਕਿਹਦੀ ਆ। ਪਰ ਇਮਰਾਨ ਦਾ ਪਤਾ ਲੱਗਾ, ਇਮਰਾਨ ਦਾ ਮੁੰਡਾ ਨਾਲ ਆ ਜਿਨ੍ਹਾਂ ਨੇ ਬੇਲਣਾ ਲਾਇਆ ਆ। ਇਹ ਬੇਲਣੇ ਦੀ ਜਗ੍ਹਾ ਵੀ ਸ਼ਾਇਦ ਲਖਵੀਰ ਸਿੰਘ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ। ਇਹਦੇ ਕੋਲੋਂ ਅਸੀਂ ਜਿਹੜੇ 320 ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ, ਉਹ ਬਰਾਮਦ ਕੀਤੇ ਆ। ਡਾਕਟਰ ਸਾਹਿਬ ਆਏ ਹੈਗੇ, ਲਖਵੀਰ ਸਿੰਘ ਡੀਐਚਓ ਤੇ ਇੱਕ ਕੰਧ ਡਿੱਗੀ ਸੀਗੀ, ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਵਾਲੀ ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ 320 ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ।
ਕੰਧ ਡਿੱਗੀ, ਕੰਧ।
ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ ਉਹ ਕਰਨਗੇ।
ਅੱਜ ਇਨਪੁਟ ਮਿਲੀ ਸੀ, ਇਨਫੋਰਮੇਸ਼ਨ, ਪੁਲਿਸ ਪਾਰਟੀ ਜਿਹੜੀ ਆ ਬੁੱਲੋਵਾਲ ਥਾਣੇ ਦੇ ਐਸਐਚਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਆ। ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ। ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ, ਉਹ ਕੰਧ 'ਚ ਵੱਜ ਗਈ, ਕੰਧ ਗਿਰ ਗਈ। ਉਹ ਕੰਧ ਗਿਰਨ ਕਰਕੇ ਪਿੰਡ 'ਚ, ਪਿੰਡ ਦਾ ਮਸਲਾ ਸੀ, ਰੌਲਾ ਰੱਪਾ ਪੈ ਗਿਆ। ਜਦੋਂ ਚੈੱਕ ਕੀਤਾ ਤੇ ਉਹ ਸਾਰੀ 320 ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ। ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਢੱਡੇ ਫਤਿਹ ਸਿੰਘ, ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗੋਡਾਊਨ ਬੇਲਣੇ ਵਾਲਿਆਂ ਨੂੰ। ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ, ਇਮਰਾਨ ਦਾ ਬੇਟਾ ਸਬੇ ਆਲਮ ਨਾਲ ਖੜਾ ਆ। ਬਾਟੂ ਇਹਨਾਂ ਦਾ ਪਿੰਡ ਆ, ਸ਼ਾਮਲੀ ਜ਼ਿਲ੍ਹਾ ਆ, ਉੱਤਰ ਪ੍ਰਦੇਸ਼। ਸੋ ਇਹ ਉੱਥੇ ਦੇ ਆ। ਬੇਸਿਕਲੀ ਇਹ ਚੀਨੀ ਜਿਹੜੀ ਆ 320 ਦੇ 320 ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ। ਬੇਲਣਾ ਲਾਇਆ, ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦੀ ਆ। ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ, ਉਹ ਲੋਕਾਂ ਨੂੰ ਸ਼ੁੱਧ ਮਿਆਰੀ ਫੂਡ ਦਵਾਉਣ ਲਈ ਕਿੰਨੀ ਵਚਨਬੱਧ ਹੈ, ਉਹਦਾ ਵਚਨਬੱਧਤਾ ਦਾ ਸਬੂਤ ਇਹ ਵੱਡਾ ਆ। ਤੋ ਸੀਲਾਂ ਲਾ ਦੇਣੀਆਂ ਹੁਣ ਇਹ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ, ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ, ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਪਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ। ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਇਹ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗੋਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਵਾਂਗੇ ਤਾਂ 100% ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ। Thank you, ਸ਼ੁਕਰੀਆ।